ਗੁੱਡ ਮਾਰਨਿੰਗ ਟੂ ਆਲ ਆਫ ਯੂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਅਸੀਂ ਇੱਕ ਜੂਏ ਦਾ ਜਿਹੜਾ ਰੈਕਟ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਉਹਦੇ ਸਬੰਧ ਵਿੱਚ ਰੱਖੀ ਹੋਈ ਹੈ ਕੱਲ ਇੱਕ ਸਾਡੇ ਕੋਲ ਇੱਕ ਟਿਪ ਆਈ ਕਿ ਇਸ ਇਲਾਕੇ ਦੇ ਵਿੱਚ ਕੁਝ ਬੰਦੇ ਹੈਗੇ ਜਿਹੜੇ ਸਾਡੇ ਜ਼ਿਰਕਪੁਰ ਅੰਬਾਲਾ ਰਾਜਪੁਰਾ ਇਸ ਰੀਜਨ ਦੇ ਵਿੱਚ ਬਾਰ-ਬਾਰ ਇਹ ਸੱਟਾ ਦਾ ਕੰਮ ਤੇ ਜੂਆ ਖੇਡਦੇ ਹੈਗੇ ਹਰ ਵਾਰੀ ਇਹ ਅਲੱਗ-ਅਲੱਗ ਕਈ ਵਾਰੀ ਹੋਟਲ ਚੇਂਜ ਕਰ ਲੈਂਦੇ ਸੀਗੇ ਕਈ ਵਾਰੀ ਕਿਤੇ ਇੱਧਰ ਉੱਧਰ ਬੈਠ ਕੇ ਖੇਡਦੇ ਸੀਗੇ ਇਹਦੇ ਸਾਡੇ ਕੋਲ ਕੱਲ ਇੱਕ ਬੜੀ ਸੋਲਿਡ ਤੇ ਪੱਕੀ ਇਨਫੋਰਮੇਸ਼ਨ ਆਈ ਵੀ ਇੱਕ ਹੋਟਲ ਜਿਹੜਾ ਜ਼ ਕਿ ਉੱਥੇ ਇਹ ਬੰਦੇ ਜੂਆ ਖੇਡ ਰਹੇ ਨੇ ਕਾਫੀ ਜਣੇ ਉਸ ਤੋਂ ਬਾਅਦ ਅਸੀਂ ਇਸ ਇਨਫੋਰਮੇਸ਼ਨ ਨੂੰ ਪੂਰੀ ਤਰ੍ਹਾਂ ਡਿਵੈਲਪ ਕੀਤਾ ਐਸਪੀ ਆਪਰੇਸ਼ਨ ਤਲਵਿੰਦਰ ਸਾਹਿਬ ਰੂਰਲ ਮਨਪ੍ਰੀਤ ਤੇ ਜਸਪਿੰਦਰ ਇਹਨਾਂ ਨੇ ਆਪਣੀਆਂ ਟੀਮਾਂ ਨਾਲ ਲਾਈਆਂ ਬੰਦੇ ਲਈ ਤੇ ਜਾ ਕੇ ਹੋਟਲ ਤੇ ਸ਼ਾਮ ਨੂੰ ਕੱਲ ਰੇਡ ਕੀਤਾ ਜਦੋਂ ਉੱਥੇ ਰੇਡ ਕੀਤਾ ਤਾਂ ਉੱਥੇ ਤਕਰੀਬਨ 14 ਜਿਹੜੇ ਬੰਦੇ ਹੈਗੇ ਅਸੀਂ ਉੱਥੋਂ ਅਰੈਸਟ ਕੀਤੇ ਆ ਜਿਹੜੇ ਜੂਆ ਖੇਡ ਰਹੇ ਸੀ ਇਹਨਾਂ ਕੋਲੋਂ 25,30,000 ਰੁਪਇਆ ਟੋਟਲ ਭਾਰਤੀ ਕਰੰਸੀ ਅਸੀਂ ਰਿਕਵਰ ਕੀਤੀ ਹੈ 19 ਮੋਬਾਈਲ ਫੋਨ ਆਸ਼ ਦੇ ਪੱਤੇ ਜਿਹੜੀ ਡੱਬੀਆਂ ਹੈਗੀਆਂ ਉਹ ਸੱਤ ਕਾਰਾਂ ਦੇ ਇੱਕ ਐਕਟਿਵ ਆ ਇਹਨਾਂ ਕੋਲ ਅਸੀਂ ਰਿਕਵਰ ਕੀਤਾ ਹੈਗਾ ਇਹ ਬੰਦੇ ਜਿਹੜੇ ਹੈਗੇ ਆ ਜੀ ਇਹ ਹੋਟਲ ਦੇ ਮਾਲਕ ਨਾਲ ਰਲ ਕੇ ਇੱਥੇ ਇਹ ਕੰਮ ਕਰਦੇ ਸੀ ਅਸੀਂ ਇਹਦੇ ਵਿੱਚ ਹੋਟਲ ਦੇ ਮਾਲਕ ਤੇ ਜਿਹੜਾ ਮੈਨੇਜਰ ਹੈ ਉਹਨੂੰ ਵੀ ਅਰੈਸਟ ਕੀਤਾ ਹੈਗਾ ਸੌਰੀ ਉਹਨੂੰ ਨੋਮੀਨੇਟ ਕਰ ਲਿਆ ਅਰੈਸਟ ਕਰਨੇ ਹਲੇ ਇਹ ਬਾਕੀ ਹੈਗੇ ਇਹਨਾਂ ਨੂੰ ਨੋਮੀਨੇਟ ਅਸੀਂ ਇਹਦੇ ਐਫ ਆਈ ਆਰ ਦੇ ਵਿੱਚ ਕਰ ਲਿਆ ਇਹਨਾਂ ਨੂੰ ਤੇ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ ਗਰੇ ਇਲਾਕੇ 'ਚ ਇਹ ਇਦਾਂ ਦੇ ਮਾੜੇ ਕੰਮ ਜਿਹੜੇ ਕਰਨਗੇ ਤੁਹਾਨੂੰ ਦੇ ਕਾਨੂੰਨ ਦੀ ਸਖਤ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ ਸਰ ਕਿੰਨੇ ਦਿਨਾਂ ਤੋਂ ਇਹ ਕਰ ਰਹੇ ਸੀਗੇ ਤੇ ਕਿਸ ਤਰ੍ਹਾਂ ਇੱਕ ਕਿੱਥੇ ਦੇ ਰਹਿਣ ਵਾਲੇ ਨੇ ਜਿਹਨੇ ਵੀ ਅਰੈਸਟ ਇਹ ਸਾਰੇ ਚੰਡੀਗੜ੍ਹ ਅਬੂਹਰ ਦੇ ਵੀਵਨ ਲੁਧਿਆਣੇ ਦੇ ਪੰਚਕੂਲੇ ਦੇ ਸਾਰੇ ਇਸੇ ਜਿਹੜਾ ਏਰੀਆ ਹੈਗਾ ਇੱਥੋਂ ਦੇ ਰਹਿਣ ਵਾਲੇ ਆ ਤੇ ਕਾਫੀ ਟਾਈਮ ਤੋਂ ਸਾਨੂੰ ਜਿਹੜੀ ਹੈਗੀ 8-10 ਦਿਨਾਂ ਤੋਂ ਇਨਫੋਰਮੇਸ਼ਨ ਆ ਰਹੀ ਸੀਗੀ ਪਰ ਅਲੱਗ-ਅਲੱਗ ਜਗ੍ਹਾ ਅਸੀਂ ਕਦੀ ਜ਼ਿਰਖਪੁਰ ਕਦੀ ਮੁਹਾਲੀ ਸਿਟੀ ਦੇ ਏਰੀਏ 'ਚ ਇਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਸੀ ਪਰ ਕਿਉਂਕਿ ਬੜਾ ਲਾਸਟ ਮੂਮੈਂਟ ਤੇ ਆਪਣੀ ਲੋਕੇਸ਼ਨ ਫਾਈਨਲ ਕਰਦੇ ਸੀ ਡਿਸਕਲੋਜ਼ ਕਰਦੇ ਸੀ ਤਾਂ ਸਭ ਤੋਂ 7-8 ਦਿਨ ਤੋਂ ਸਾਨੂੰ ਇਹਦੇ 'ਚ ਕਾਮਯਾਬੀ ਨਹੀਂ ਮਿਲ ਰਹੀ ਸੀ ਪਰ ਫਾਈਨਲੀ ਅਸੀਂ ਜਿਹੜੀ ਕੱਲ ਹੈਗੀ ਇਹਨਾਂ ਨੂੰ ਬੰਦਿਆਂ ਨੂੰ ਫੜਨ ਚ ਦੀ ਫਾਈਟ ਸੀ ਜਿਹੜੀਆਂ ਫੋਰਸ ਨੇ ਨੀ ਇਹਨਾਂ ਦੇ ਆਪਣੇ ਹੈਗੇ ਜੀ ਕਾਰਾਂ ਤੇ ਫੋਨਸ ਜਿਹੜੇ ਹੈਗੇ ਸਾਰੇ ਇਹਨਾਂ ਦੇ ਆਪਣੇ ਆ ਉੱਥੇ ਇਹਨਾਂ ਨੇ ਬਿਜ਼ਨਸਮੈਨ ਵਗੈਰਾ ਨੇ ਫੋਨ ਇਹਨਾਂ ਨੇ ਸਾਰੇ ਬਾਹਰ ਜਿਵੇਂ ਰਖਾ ਲੈਂਦੇ ਸੀ ਇੱਕ ਦੂਜੇ ਦੇ ਕਰਕੇ ਨਾ ਸਾਰਿਆਂ ਦੇ ਫੋਨ ਬਾਹਰ ਰੱਖ ਲੈਂਦੇ ਸੀਗੇ ਵੀ ਕਿ ਕੋਈ ਇਨਫਾਰਮੇਸ਼ਨ ਨਾ ਲੀਕ ਹੋਵੇ ਉਹ ਹੋਵੇ ਸਰ ਇਹਨਾਂ 'ਚ ਕੋਈ ਕਿੰਗਪਿਨ ਹੈਗਾ ਕੋਈ ਇੱਕ ਬੰਦਾ ਇਹਦੇ ਨੀ ਕਿੰਗਪਿਨ ਇਹਨਾਂ 'ਚ ਜੋ ਇੱਕ ਦੋ ਬੰਦੇ ਲੱਗ ਰਹੇ ਆ ਜੀ ਹੋਰ ਅਸੀਂ ਪਰ ਹਲੇ ਇੰਟਰੋਗੇਟ ਕਰ ਰਹੇ ਆ ਵੀ ਕੀ ਇਹ ਹੀ ਬੰਦੇ ਇਨਵੋਲਡ ਆ ਕੋਈ ਇਦਾਂ ਦੇ ਬੰਦੇ ਜਿਹੜੇ ਇੱਥੇ ਨਾ ਪਹਿਲਾਂ ਆਏ ਹੋਣ ਯਾਓ ਹੁਣ ਉਹ ਅਸੀਂ ਹੁਣ ਇਹਨਾਂ ਨੂੰ ਰਿਮਾਂਡ ਲੈ ਕੇ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਇੰਟਰੋਗੇਸ਼ਨ ਦੇ ਦੌਰਾਨ ਹੋਰ ਬੰਦੇ ਲੈ ਕੇ ਆਵਾਂਗੇ ਇਹਨਾਂ ਦੇ ਇਨਵੋਲਵਮੈਂਟ ਜਿਹਦਾ ਤੁਸੀਂ ਕਿਹਾ ਕਿ ਵਕਫਾ ਚੰਡੀਗੜ੍ਹ ਹਰਿਆਣਾ ਪੰਜਾਬ ਇਹ ਕਿੰਨੇ ਦਿਨਾਂ ਤੋਂ ਕਰਦੇ ਸੀਗੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕਰਦੇ ਕੀ ਸੀ ਜੂਆ ਸੱਟਾ ਕਿਸ ਤਰ੍ਹਾਂ ਦਾ ਜੂਆ ਤਾਸ਼ ਦੇ ਪੱਤੇ ਨਾਲ ਜੂਆ ਖੇលਦੇ ਸੀਗੇ ਤੇ ਇਹੀ ਕਾਫੀ ਟਾਈਮ ਤੋਂ ਹੁਣ ਕਿੰਨੇ ਟਾਈਮ ਤੋਂ ਖੇលਦੇ ਆ ਰਹੇ ਕਿਸ ਤਰ੍ਹਾਂ ਇਹ ਬੰਦੇ ਇਕੱਠੇ ਹੋਏ ਕਿਵੇਂ ਇਹਨਾਂ ਦਾ ਗਰੁੱਪ ਬਣਿਆ ਇਹ ਆਪਾਂ ਦੇਖ ਲੈਂਦੇ ਆ ਵੀ ਕੀ ਹੈਗਾ ਐਸਪੀ ਸਾਹਿਬ ਜ਼ਿਲ੍ਹਾਪੁਰ ਮੋਹਾਲੀ ਦੇ ਨਿਓ ਖਾਸ ਕਰਕੇ ਇਹਨਾਂ ਦੇ ਵਿੱਚ ਇੰਨੇ ਕੋਟਨਸ ਹੈਗੇ ਨੇ ਛੋਟੇ ਗੈਸਟ ਹਾਊਸ ਜਿਹਨਾਂ ਦੀ ਸ਼ਾਇਦ ਜਾਣਕਾਰੀ ਪੁਲਿਸ ਤੱਕ ਪ੍ਰੋਪਰਲੀ ਨਹੀਂ ਪਹੁੰਚਦੀ ਉੱਥੇ ਕੌਣ ਆ ਰਿਹਾ ਕੌਣ ਨਹੀਂ ਆ ਰਿਹਾ ਉੱਥੇ ਬਹੁਤ ਸਾਰੇ ਇਧਰ ਇਹ ਹੈਗੇ ਨੇ ਜਿੱਤੇ ਸਿਕਸ ਸੈਕਿੰਡ ਵੀ ਚਾਹਦੇ ਨੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਦੋਂ ਪ੍ਰੋਪਰ ਤਰੀਕੇ ਨਾਲ ਹੋ ਪਾਏਗੀ ਕਿਉਂਕਿ ਅੱਜ ਵੀ ਉਹ ਲਗਾਤਾਰ ਦੋ ਨੰਬਰ ਤੇ ਕੰਮ ਜ਼ਰੂਰ ਕੋ ਮੌਨਿਕ ਕਰ ਰਹੇ ਨੇ ਨਹੀਂ ਜਿਹੜੇ ਵੀ ਸਾਡੀ ਨੋਟਿਸ ਚੰਨੇ ਆ ਅਸੀਂ ਉਹਨਾਂ ਤੇ ਐਕਸ਼ਨ ਲੈਣੇ ਆ ਕੱਲ ਆ ਅਸੀਂ ਐਫ ਆਈ ਆਰ ਦਿੱਤੀ ਹੈ ਇਸ ਤੋਂ ਇੱਕ ਦਿਨ ਪਹਿਲਾਂ ਪਰਸੋਂ ਅਸੀਂ ਇੱਕ ਸਪਾ ਸੈਂਟਰ ਵੀ ਜਿਰਖਪੁਰ ਬਸਟ ਕੀਤਾ ਉੱ ਏ ਏਰੀਆ ਡਿਵੈਲਪਿੰਗ ਏਰੀਆ ਹੈਗਾ ਪੋਪੂਲੇਸ਼ਨ ਲਗਾਤਾਰ ਵੱਧ ਰਹੀ ਹੈ ਡਿਵੈਲਪਮੈਂਟ ਹੋ ਰਹੀ ਹੈ ਹੋਟਲਸ ਲਗਾਤਾਰ ਬਣ ਰਹੇ ਨੇ ਲੋਕੀ ਬਾਹਰੋਂ ਆ ਕੇ ਰਹਿ ਰਹੇ ਨੇ ਤੇ ਜਿੰਨੀ ਵੀ ਪੁਲਿਸ ਦਾ ਇਹੀ ਹੈਗੀ ਜੀ ਜਿੰਨੀ ਅਸੀਂ ਆਪ ਵੀ ਇਨਫੋਰਮੇਸ਼ਨ ਡਿਵੈਲਪ ਕਰਦੇ ਹਾਂ ਜਿੰਨੀ ਸਾਡੇ ਸੋਰਸਸ ਤੋਂ ਆਉਂਦੇ ਸੀ ਇਮੀਡੀਏਟਲੀ ਐਕਸ਼ਨ ਲੈਣੇ ਨਾ ਤੇ ਕਦੇ ਸਵਾਲ ਇਹ ਹੈਗਾ ਕਿ ਕੀ ਕੀ ਜਿਹੜੇ ਉੱਥੇ ਗੈਸਟ ਆ ਰਹੇ ਨੇ ਕਿ ਡਿਵੈਲਪਿੰਗ ਇਰੀਆ ਹਾਂਜੀ ਦੀ ਉਹਨਾਂ ਦੇ ਪ੍ਰੋਪਰ ਰਿਕਾਰਡਸ ਤਾਂ ਅਟਾਪੋਚ ਰਹੇ ਨੇ ਕਿ ਉਹਦੇ ਵਿੱਚ ਪੁਲਿਸ ਇਨਕ ਤਤਪਰ ਹੋ ਗਈ ਕੰਮ ਕਰਨ ਦੀ ਕਿ ਜੇਕਰ ਕਿਸੇ ਨੇ ਸ਼ੱਕ ਪੈਂਦਾ ਕਿਉਂਕਿ ਅਕਸਰ ਦੇਖਿਆ ਜਾਂਦਾ ਪਿਆ ਕਿ ਅੱਜ ਵੀ ਜੇ ਤੁਸੀਂ ਆਪਾਂ ਹੁਣ ਵੀ ਆਪਾਂ ਰੇਡ ਕਿਤੇ ਮਾਰਨ ਚਾਹੀਏ ਯੂ ਵਿਲ ਫਾਈਂਡ ਮੈਕਸਿਮਮ ਹਾਰਡਲ ਜਿੱਥੇ ਅੱਜ ਵੀ ਸੈਕਸ ਵਰਕਿੰਗ ਦੀ ਪ੍ਰੋਪਰ ਮੈਂ ਤੁਹਾਨੂੰ ਉਸੇ ਗੱਲ ਤੇ ਦੁਬਾਰਾ ਫੇਰ ਕਹਿ ਦਿੰਦਾ ਜੀ ਜਦੋਂ ਇਨਫੋਰਮੇਸ਼ਨ ਆਂਦੀ ਹੈ ਉਹ ਸ਼ੱਕ ਹੀ ਹੁੰਦਾ ਸਾਡਾ ਜਦ ਤੱਕ ਆਥੈਂਟਿਕ ਨਹੀਂ ਹੋ ਜਾਂਦੀ ਮੈਂ ਤੁਹਾਨੂੰ ਫੇਰ ਕਹਿ ਰਿਹਾ ਵੀ ਅਸੀਂ 8 ਦਿਨ ਤੋਂ ਇਹਨਾਂ ਤੇ ਹੀ ਲੱਗੇ ਹੋਏ ਸੀਗੇ ਸਾਡੀ ਦੋ ਟੀਮਾਂ ਪ੍ਰੋਪਰਲੀ ਲੱਗ ਕੇ ਇਹੀ ਕੰਮ ਕਰ ਰਹੀਆਂ ਸੀਗੀਆਂ ਅਲੱਗ-ਅਲੱਗ ਥਾਵਾਂ ਤੇ ਲੇਕਿਨ ਨਹੀਂ ਡਿਵੈਲਪ ਹੋ ਰਿਆ ਸੀ ਉਦੋਂ ਤੱਕ ਕੋਈ ਸ਼ੱਕ ਸੀਗਾ ਕੰਮ ਕਰਦੇ ਰਹੇ ਕਰਦੇ ਰਹੇ ਕਦੀ ਉਹ ਕਾਮਯਾਬੀ ਇੱਕ ਦਿਨ ਹੀ ਮਿਲਦੀ ਹੈ ਨਾ ਬਾਰ-ਬਾਰ ਐਫਰਟ ਕਰਨ ਤੋਂ ਬਾਅਦ ਤੇ ਉਹ ਲੱਗੀ ਹੁਣ ਜੇ ਸੈਕਸ ਰੈਕਟ ਦਾ ਸਾਡੇ ਕੋਲ ਪਰਸੋਂ ਇੱਕ ਇਨਫੋਰਮੇਸ਼ਨ ਆਈ ਕਰਿਆ ਡਿਵੈਲਪ ਹੋ ਕਰਤਾ ਹੁਣ ਹੋਰ ਆਊਗੀ ਤਾਂ ਹੋਰ ਤੇ ਅਸੀਂ ਐਕਸ਼ਨ ਲਵਾਂਗੇ ਬਿਲਕੁਲ ਕਿਉਂਕਿ ਜ਼ੀਰੋਕੁਰ ਦੀ ਅਸੀਂ ਗੱਲ ਕਰ ਲਈ ਜਿੱਦਾਂ ਤੁਸੀਂ ਜੈਕੇਟ ਡਿਵੈਲਪਮੈਂਟ ਪੂਰਾ ਹੈਗਾ ਕਿਉਂਕਿ ਬਿਲਕੁਲ ਬਾਰਡਰ ਦੇ ਇਹ ਹਰਿਆਣਾ ਵਗੈਰਾ ਲੱਗਦੇ ਨਾਲ ਕੁਝ ਹੋਟਲਸ ਵੀ ਇਲੈਗਲ ਚੱਲ ਰਹੇ ਨੇ ਜਿੱਦਾਂ ਲਗਾਤਾਰ ਤੁਸੀਂ ਕਾਰ ਵੀ ਰਹੋ ਉਸ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਕਿ ਜਿਹੜੇ ਇਲੈਗਲ ਐਕਟੀਵਿਟੀਜ਼ ਹੋ ਰਹੀਆਂ ਜਾਂ ਜਿਹੜੇ ਬਾਹਰ ਤੋਂ ਆ ਕੇ ਜਿਹੜੇ ਸ਼ਰਾਰਤੀ ਅੰਸਰ ਹੈ ਕਿਉਂਕਿ ਹੋਟਲਸ ਦਾ ਬਹੁਤ ਨੇ ਬਿਲਕੁਲ ਬਿਲਕੁਲ ਤੁਹਾਡੀ ਠੀਕ ਹੈ ਗੱਲ ਅੱਜ ਕੱਲ ਹੋਟਲਸ ਹੋ ਗਏ ਫਿਰ Airbnb ਹੋ ਗਏ ਅਲੱਗ ਅਲੱਗ ਲੋਕੀ ਆਨਲਾਈਨ ਬੁੱਕ ਕਰਕੇ ਨਿਕਲ ਜਾਂਦੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਈ ਵਾਰੀ ਤਾਂ ਜਿੰਨਾ ਨੋਟਿਸ ਜਾਂਦਾ ਸੀ ਉਹਦੇ ਤੇ ਐਕਸ਼ਨ ਲੈ ਰਹੇ ਹਾਂ ਹੁਣ ਕੋਈ ਅਨੋਟਿਸਡ ਨਿਕਲ ਜਾਂਦਾ ਉਹ ਹੋ ਸਕਦਾ ਸਾਨੂੰ ਮਹੀਨੇ ਬਾਅਦ ਨੋਟਿਸ ਜਾਂਦਾ ਸੀ ਦੁਬਾਰਾ ਉਹਨੂੰ ਡਿਵੈਲਪ ਕਰਦੇ ਵੀ ਇੱਕ ਮਹੀਨਾ ਪਹਿਲਾਂ ਕਰਾਈਮ ਹੋ ਗਿਆ ਤਾਂ ਤਾਂ ਹੈ ਨਹੀਂ ਕਿ ਸਾਰਾ ਅੱਜ ਹੀ ਹੋ ਜਾਂਦਾ ਡਿਟੈਕਟ ਤਾਂ ਉਹਦੇ ਤੇ ਵੀ ਵਰਕ ਰੈਗੂਲਰਲੀ ਚੱਲ ਰਿਹਾ ਹੈ ਮਤਲਬ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਸਰ ਪ੍ਰਸ਼ਾਸਨ ਨਾਲ ਮਿਲ ਕੇ ਕੁਝ ਇਸ ਤਰ੍ਹਾਂ ਦੀ ਤੁਸੀਂ ਮੁਹੀ ਖੇਡ ਰਹੋ ਕਿ ਜਿਹੜੇ ਇਲੀਗਲ ਹੋਟਲਸ ਨੇ ਜਾਂ ਇਲੀਗਲ ਹੋਟਲਸ ਨੇ ਜਾਂ ਇਲੀਗਲ ਸਪਾ ਸੈਂਟਰ ਨੇ ਉਹਨਾਂ ਤੇ ਉਹਨਾਂ ਦਾ ਲਾਇਸੈਂਸ ਸਪਾ ਸੈਂਟਰਸ ਤਾਂ ਜਿਹੜੇ ਉੱਥੇ ਜੋ ਕੁਝ ਹੁੰਦਾ ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਜੋ ਉਹਦੇ ਦੇ ਲੀਗਲ ਜਿਹਦੇ ਕੋਲ ਲਾਇਸੈਂਸ ਹੈਗਾ ਉਹਦੀ ਅਸੀਂ ਚੈਕਿੰਗ ਕਰ ਲੈਂਦੇ ਆ ਬਟ ਜਿਹਦੇ ਕੋਲ ਕੁਝ ਵੀ ਨਹੀਂ ਹੈਗਾ ਉਹਦੇ ਤੋਂ ਸਪਾਸੈਂਟਰ ਦਾ ਵੀ ਅਸੀਂ ਐਫ ਆਈ ਆਰ ਰਜਿਸਟਰ ਕਰਦੇ ਆ ਜਿਹੜੇ ਹੋਟਲਸ ਵਗੈਰਾ ਹੈਗੇ ਇਹਨੂੰ ਇੱਕ ਦਿਨ ਅਗਰ ਆਪਾਂ ਸੋਚੀਏ ਰੋਜ਼ ਚੈਕਿੰਗ ਪੋਸੀਬਲ ਨਹੀਂ ਹੈਗੀ ਇਹ ਸਪੈਸ਼ਲ ਪ੍ਰਸ਼ਾਸਨ ਤੋਂ ਅਸੀਂ ਲਿਸਟਾਂ ਲੈ ਕੇ ਵੀ ਕਿੰਨੇ ਕਿੰਨੇ ਲਾਇਸੈਂਸਸ ਹੋਟਲ ਦੇ ਬਣੇ ਹੋਏ ਨੇ ਕਿੱਥੇ ਕਿੱਥੇ ਕੀ ਕਾਰਵਾਈ ਹੁੰਦੀ ਫਿਰ ਉਹਨੂੰ ਕਿਉਂਕਿ ਥਾਣਿਆਂ 'ਚ ਵੀ ਇੰਨੀ ਫੋਰਸ ਨਹੀਂ ਹੈ ਵੀ ਸਾਰਾ ਦਿਨ ਇਸੇ ਕੰਮ ਤੇ ਲਾ ਦਈਏ ਉਹ ਇੱਕ ਦਿਨ ਕੋਈ ਰੱਖ ਕੇ ਅਸੀਂ ਪ੍ਰੋਪਰਲੀ ਉਹਨੂੰ ਪਲਾਨ ਕਰਕੇ ਜਿਵੇਂ ਹੁਣ ਅਗਰ ਇੱਕ ਇਨਫਾਰਮੇਸ਼ਨ ਆਈ ਤਾਂ ਬਾਰ-ਬਾਰ ਥਾਣਿਆਂ ਤੋਂ ਬਾਹਰੋਂ ਫੋਰਸ ਇਕੱਠੀ ਕੀਤੀ ਗਈ ਵੀ ਤਾਂ ਕਿ ਸਾਡੇ ਕੋਈ ਮਤਲਬ ਐਦਾਂ ਨਾ ਹੋਵੇ ਵੀ ਅਸੀਂ ਕੱਚਾ ਛੇੜ ਲਈਏ ਤੇ ਸਾਡਾ ਆਪਰੇਸ਼ਨ ਫੇਲ ਹੋ ਜਾਵੇ ਇਸ ਤੋਂ ਇਲਾਵਾ ਜਿਵੇਂ ਤੁਸੀਂ ਕਿਹਾ ਸਰ ਜਿਵੇਂ ਤੁਸੀਂ ਕਿਹਾ ਵੀ ਹੋਟਲਸ ਅਸੀਂ ਚੈੱਕ ਕਰ ਰਹੇ ਹਾਂ ਜਿਹੜੇ ਪਹਿਲਾਂ ਜਿੰਨਾ ਦੀ ਤੁਹਾਨੂੰ ਇਨਫਾਰਮੇਸ਼ਨ ਮਿਲੀ ਉਹਨਾਂ ਤੋਂ ਤੁਸੀਂ ਪੁੱਛਗਿੱਛ ਕੀਤੀ ਵੀ ਕਿਵੇਂ ਇਹ ਮਿਲ ਕੇ ਕਰ ਰਹੇ ਸੀ ਸਾਰਾ ਨਹੀਂ ਹਲੇ ਨਹੀਂ ਕੀਤੀ ਜੀ ਜੇ ਉਹਨਾਂ ਨੂੰ ਛੇੜਦੇ ਕੀ ਪਤਾ ਕਿਹਨੂੰ ਅਲਰਟ ਕਰ ਦਿੰਦੇ ਉਹ ਤਾਂ ਸਾਡਾ ਪਹਿਲਾ ਪਰਪਸ ਏ ਸੀ ਵੀ ਇਹਨਾਂ ਨੂੰ ਫੜਨਾ ਹੁਣ ਇਹਨਾਂ ਦੀ ਇੰਟਰੋਗੇਸ਼ਨ ਜੇ ਅਸੀਂ ਲੈ ਕੇ ਆਵਾਂਗੇ ਵੀ ਤੁਸੀਂ ਕਿਹੜੇ ਕਿਹੜੇ ਹੋਟਲ 'ਚ ਕਿੱਥੇ ਕਿੱਥੇ ਕਿਹੜੇ ਕਿਹੜੇ ਦਿਨ ਕੀਤੀ ਹੈ ਫਿਰ ਉਹਨਾਂ ਨੂੰ ਤੋੜਾਂਗੇ ਜੇ ਅਸੀਂ ਇਦਾਂ ਛੇੜ ਲੈਂਦੇ ਹੋ ਸਦਾ ਉਹ ਅੱਗੇ ਇਨਫੋਰਮੇਸ਼ਨ ਲੀਕ ਕਰ ਦਿੰਦੇ ਸਾਡੀ ਫਿਰ ਉਸ ਚੀਜ਼ ਨੂੰ ਮਤਲਬ ਸਾਡਾ ਆਪਰੇਸ਼ਨ ਫੇਲ ਹੋ ਜਾਣਾ ਸੀ ਜੀ ਗੈਮਲਿੰਗ ਜਿਹੜੀ ਗੈਮਲਿੰਗ ਦਾ ਪਹਿਤਾਂ ਜੀ ਇਹ ਗੈਮਲਿੰਗ ਦੇ ਵਿੱਚ ਇਹਨਾਂ ਨੇ ਕੋਈ ਹੋਰ ਐਸਐਨ ਨੈਟਵਰਕ ਵੀ ਬਣਾਇਆ ਹੋਇਆ ਸੀਗਾ ਜਿਹੜਾ ਬਾਕੀ ਲੋਕਾਂ ਦਾ ਪੈਸਾ ਲਵਾ ਕੇ ਆਪਸ ਨਹੀਂ ਹੁਣ ਅਸੀਂ ਇਹਨਾਂ ਤੋਂ ਇਹੀ ਆਇਡੈਂਟੀਫਾਈ ਕਰਨਾ ਵੀ ਕਿਹੜਾ ਇਹ 14 ਬੰਦਿਆਂ ਦਾ ਜਿਹੜਾ ਗਰੁੱਪ ਇਹਨਾਂ ਤੋਂ ਸਿਵਾ ਹੋਰ ਕਿਹੜੇ-ਕਿਹੜੇ ਸੀਗੇ ਕੱਲ ਹੋ ਸਕਦਾ ਹੈ ਕਿ ਕੋਈ ਬੰਦਾ ਇਹਨਾਂ ਨੂੰ ਜੁਆਇਨ ਨਾ ਕਰਿਆ ਹੋਵੇ ਹੋ ਸਕਦਾ ਕੋਈ ਬੰਦਾ ਇਹਨਾਂ ਦੇ ਬਿਹਾਫ ਤੇ ਕੋਆਰਡੀਨੇਟ ਕਰ ਰਿਹਾ ਹੋਵੇ ਵੀ ਮੈਂ ਹੋਟਲ ਤੁਹਾਨੂੰ ਮੈਂ ਬੁੱਕ ਕਰਾ ਕੇ ਦਊਂਗਾ ਜੀ ਤੁਸੀਂ ਫਲਾਣੇ ਹੋਟਲ ਚ ਆ ਕਮਰੇ ਜਾਂ ਹਾਲ ਚ ਪਹੁੰਚ ਜੂ ਉਹ ਸਾਰਾ ਕੁਝ 17 18 ਦੇ ਵਿੱਚ ਬੰਬਈ ਕੇ ਰੱਖਾ ਗਿਆ ਸੀ ਜਿਹਦੇ ਵਿੱਚ ਇੱਕ ਮੇਜਰ ਨਹੀਂ ਡੈਫੀਨੇਟਲੀ ਜਿਹੜਾ ਕਿ ਬਾਕੀ ਲੋਕਾਂ ਦੇ ਬਿਜ਼ਨਸ ਦੇ ਪੈਸੇ ਲਗਵਾ ਕੇ ਤੇ ਉਹਨਾਂ ਨੂੰ ਨਹੀਂ ਨਹੀਂ ਡੈਫੀਨੇਟਲੀ ਹੋ ਸਕਦਾ ਤਾਂ ਹੀ ਤਾਂ ਦੇਖੋ ਹੁਣ ਕੈਸ਼ ਹੀ ਇਹਨਾਂ ਕੋਲੋਂ ਇੰਨਾ ਮਿਲਿਆ 25 ਲੱਖ 30 ਹਜ਼ਾਰ ਰੁਪਏ ਇਹ ਉੱਥੇ ਮੌਕੇ ਨਹੀਂ ਨਹੀਂ ਆਪਸ ਵਿੱਚ ਇੱਕ ਦੂਜੇ ਨਾਲ ਖੇਲਣ ਵਾਲੇ ਹਲੇ ਤਾਂ ਇਹ ਹੁਣ ਇਹ ਦੇਖਣਾ ਪੈਣਾ ਵੀ ਹੋਰ ਕਿਹਨੂੰ ਕਿਹਨੂੰ ਇੰਗੇਜ ਕਰਦੇ ਨੇ ਤੇ ਕਿਸ ਤਰ੍ਹਾਂ ਖੇਡਦੇ ਨੇ ਉਹ ਸਰ ਇਹ ਜਿਹੜੇ ਗਰੁੱਪ ਕਿੰਨਾ ਆਣਾ ਦਾ ਏਜ ਗਰੁੱਪ ਸਾਰਿਆਂ ਦਾ ਵੈਰੀਡ ਹੈ ਜੀ ਮਚਿਓਰਡ ਲੋਕ ਹੈ ਕੋਈ ਇੱਦਾਂ ਆਈ ਥਿੰਕ 40 40 ਪਲੱਸ ਹੀ ਹੈ ਸਾਰੇ ਜੀ ਹਾਂਜੀ ਹਾਂਜੀ ਪਲੱਸ ਸਾਰੇ ਸਾਰੇ ਹਾਂਜੀ ਪਲੱਸ 10 ਕਿਵੇਂ ਮੋਹਾਲੀ ਦੀ ਮੋਹਾਲੀ ਤੋਂ ਹਾਈ ਨਹੀਂ ਮੋਹਾਲੀ ਦੇ ਸਾਰੇ ਲੋਕੀ ਮੋਹਾਲੀ ਦੇ ਨਹੀਂ ਹੈਗੇ ਜਾਦਾ ਚੰਡੀਗੜ੍ਹ ਪੰਚਕੂਲਾ ਲੁਧਿਆਣਾ ਅਬੋਰ ਪਟਿਆਲਾ ਇੱਦਾਂ ਦੇ ਹੈਗੇ ਸਾਰੇ ਦੋ ਦੋ ਤਿੰਨ ਦਿਨ ਲਗ ਲਗ ਸਿਟੀਜ਼ ਤੋਂ ਹੈ ਨਾਟ ਨੇਪਾਲ ਦਾ ਵੀ ਕਿ ਮੈਂ ਨੋਟ ਅੱਛਾ ਇਹ ਦੇਖ ਲੈਣੇ ਉਹ ਉਹੀ ਇਹੀ ਕਰ ਰਹੇ ਆ ਇੱਥੇ ਕੰਮ ਵੀ ਕਰਦੇ ਆ ਕੁਝ ਬੰਦੇ ਸੀ ਉਹ ਵੀ ਰਾਉਂਡ ਅਪ ਕੀਤੇ ਆ ਜਿਹੜੇ ਇੱਥੇ ਇਹਨਾਂ ਨੂੰ ਫੈਸਿਲੀਟੇਸ਼ਨ ਕਿਉਂਕਿ ਬਿਨਾ ਹੋਟਲ ਮਾਲਕ ਤੋਂ ਸਟਾਫ ਤੋਂ ਨਹੀਂ ਹੋ ਰਿਆ ਸੀ ਇਹ ਕੰਮ ਸਰ ਪਟਿਆ ਪਟਿਆਲਾ ਰੋਡ ਤੋਂ ਲੋਹਗੜ ਰੋਡ ਦੇ ਪਿੱਛੇ ਜਿਹੇ ਐਸ ਐਚਓ ਸਾਹਮਣੇ ਕਾਰਵਾਈ ਵੀ ਕੀਤੀ ਹੈ ਜੁਆਇਨ ਕਰਦੀ ਜੀ ਸ਼ਾਪ ਐ 24/7 ਐਂਡ ਡੇ ਐਂਡ ਨਾਈਟ ਨਾਤੇ 24/7 ਖੁੱਲਦੀ ਹੈ ਜੀ ਰਾਤ ਦੇ ਟਾਈਮ ਜਿੰਨੇ ਵੀ ਉਹ ਪੀਪਲ ਆਰ ਇੰਡल्जਿੰਗ ਇਨ ਅਨਗਰੋਂਗ ਗਲਤ ਐਕਟੀਵਿਟੀਜ਼ ਚ ਮੈਂ ਉਹ ਸਾਰੇ ਉਹ ਸ਼ੌਕ ਦੇ ਇਸਤੇਮਾਲ ਕਰਦੇ ਨੇ ਤੇ ਲੋਕ ਬਹੁਤ ਪਰੇਸ਼ਾਨ ਨੇ ਤੇ ਉਹ ਸ਼ੌਕ ਦੀ ਕੋਈ ਨਹੀਂ ਮੈਂ ਦੇਖ ਲੈਣਾ ਜੀ ਇਹਦਾ ਕੀ ਹੈ ਗੱਲ ਹੈ ਜੀ ਸਭ ਨੂੰ ਦੇਖ ਕੇ ਭੇਜ ਦੋ ਬਹੁਤ ਜਿਆਦਾ ਪਰੇਸ਼ਾਨੀ ਉਹਦੀ ਕੋਈ ਪਰੇਸ਼ਾਨੀ ਹੈਗੀ ਉਹਨੂੰ ਡੀਐਸਪੀ ਸਾਹਿਬ ਇਹ ਹੀ ਦੱਸ ਰਹੇ ਵੀ ਜਿਹੜੀ ਗੱਲ ਸੀਗੀ ਵੀ ਇਹਨਾਂ ਨੇ ਉਹਦਾ ਲਿਖ ਕੇ ਲਾਇਸੈਂਸ ਦਾ ਭੇਜਿਆ ਉਹਨੂੰ ਵੀ ਉੱਥੇ ਇਹਦਾ ਗਲਤ ਕੰਮ ਹੋ ਰਿਹਾ ਇਹਦਾ 247 ਦਾ ਲਾਇਸੈਂਸ ਰੋਕ ਕੀਤਾ ਜਾਵੇ ਇਹ ਜਿਵੇਂ ਇੰਟਰਨੈਸ਼ਨਲ ਨੇਮ ਆਇਆ ਕਿ ਨਪਾਲ ਦਾ ਵੀ ਬੰਦਾ ਆਇਆ ਹੈ ਹਾਂਜੀ ਪੋਸਿਬਿਲਿਟੀ ਕੁਡ ਬੀ ਡਰੋਨ ਦੈਟ ਇਟ ਕੁਡ ਬੀ ਇੰਟਰਨੈਸ਼ਨਲ ਰੈਕਟ ਐਜ਼ ਵੈਲ ਆਫ ਪੋਸਿਬਿਲਿਟੀ ਦਾ ਨਹੀਂ ਬਿਲਕੁਲ ਪੋਸਿਬਿਲਿਟੀ ਦਾ ਰੈਂਡਲੈਸ ਇਹਦੇ ਚ ਕੀ ਕੁਛ ਹੈਗਾ ਕਿੰਨੇ ਬੰਦੇ ਆ ਹੋਰ ਮੈਂ ਹਲੇ ਤੁਹਾਨੂੰ ਦੱਸ ਦਵਾਂ ਵੀ ਇੱਥੇ ਨਹੀਂ ਰੁਕ ਰਹੇ ਸਾਡੀ ਇਹਦੀ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਨਾ ਅੱਜ ਰਿਮਾਂਡ ਮਿ प्रिलिमिनरी तो लॉन्ग टाइम में ਜਿੰਨਾ ਸਾਨੂੰ ਪਤਾ ਲੱਗ ਰਿਹਾ ਇਟਸ ਅ ਲੌਂਗ ਮੈਨੂੰ ਮਤਲਬ ਅੱਜ ਕੱਲ ਦਾ ਨਹੀਂ ਹੈ ਵੀ ਹੁਣੇ ਮਹੀਨੇ ਦੋ ਮਹੀਨੇ ਸ਼ੁਰੂ ਹੋਏ ਇਟਸ ਬੀਨ ਕਾਫੀ ਟਾਈਮ ਹਾਂ ਲੋਕੇਸ਼ਨ ਚੇਂਜ ਕਰਦੇ ਸੀ ਲੋਕੇਸ਼ਨ ਚੇਂਜ ਕਰਦੇ ਸੀ ਉਹ ਲੋਕੇਸ਼ਨ ਜਿਹੜੀ ਹੈ ਲਾਸਟ ਮੂਵਮੈਂਟ ਤੇ ਡਿਸਾਈਡ ਹੁੰਦੀ ਸੀ ਇਹਨਾਂ ਦੀ ਲੋਕੇਸ਼ਨ ਸਰ ਜ਼ੀਰਕਪੁਰ ਜਾਂ ਨੇੜੇ ਤੇੜੇ ਜ਼ੀਰਕਪੁਰ ਵੀ ਅੰਮ੍ਰਾਲਾ ਸਾਈਡ ਵੀ ਬਨੂੜ ਪਟਿਆਲਾ ਇਸੀ ਇਸ ਰੀਜਨ ਮਤਲਬ ਕਿਤੇ ਨਾ ਕਿਤੇ ਇਸ ਰੀਜਨ ਜਨ ਹਾਂ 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 ਜੀ